ਕਸ ਤੋਂ ਭਾਈ ਮੈਂ ਕਿਹਨੂੰ ਕਹਿੰਦਾ ਹਾਂ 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 ਮੈਂ ਕਿਹਨੂੰ ਕਹਿੰਦਾ ਹ ਇਹ ਪਰਸਨ ਜਾਉਤਾ ਇਹ ਆ ਹਾਲੇ ਇਥੇ ਬਟਾਲੇ ਉਥੇ ਆ ਕੇ ਨੇ ਮਹੱਲੇ 'ਚ ਬੜਾ ਹੰਗਾਮਾ ਕੀਤਾ ਆ ਕੇ ਤੇ ਨਾਲੇ ਰੋਟੀਆਂ ਲਾਉਂਦੀ ਆ ਮੇਰੇ ਵਾਸਤੇ ਤੇ ਨਾਲੇ ਨਾਲ ਮੈਨੂੰ ਕੋਈ ਦਿੰਦੀ ਆ ਖਾਣ ਨੂੰ ਮੈਂ ਉਦਾਂ ਭੁੱਖਾ ਭਲਾਣਾ ਆ ਜਨਾ ਇਥੇ ਡਿਊਟੀ ਤੇ ਇਥੇ ਆ ਕੇ ਖਾਣਾ ਰੋਟੀ ਤੇ ਅੱਜ ਇਥੇ ਆ ਕੇ বাস ਸਟੈਂਡ ਆ ਕੇ ਹੰਗਾਮਾ ਕੀਤਾ ਮੇਰੇ ਹੱਥੀ ਪਈ ਆ ਕੇ ਨਾਲੇ ਉਸ ਜਿਹੜੇ ਸਰਕਾਰੀ ਉਹ ਹੀ ਆਪਣੇ ਆਡੇ ਇਥੇ ਕਾਗਜ਼ ਹੀ ਉਹ ਵੀ ਮਾਰੇ ਘਮਾ ਕੇ ਮੋਗੇ ਬੋਲੇ ਸਰਕਾਰੀ ਕੰਮ ਵੀ ਵਿਗਨ ਪਾਇਆ ਵਿਗਨ ਪਾਇਆ ਸਰਕਾਰੀ ਕੰਮ ਕਿਉਂ ਮੈਨੂੰ ਕਿਉਂ ਮੈਂ ਸਰਕਾਰੀ ਡਿਊਟੀ ਤੇ ਆ ਹਾਸ਼ਟੈਗ ਤੇ ਮੈਨੂੰ ਵੀ ਮੈਂ ਇੱਕ ਵੀ ਗੱਡੀ ਬੁੱਕ ਨਹੀਂ ਕੀਤੀ ਇਹਦੀ ਵਜ੍ਹਾ ਇਹਦੀ ਵਜ੍ਹਾ ਨਾਲ ਨਹੀਂ ਤੇ ਮੇਰਾ ਘਟੋ ਘਟ ਗਈ ਹੁਣ ਤੱਕ 7-8000 ਰੁਪਏ ਹੋਏ ਨੇ ਕੀ ਕੀ ਮੰਗਦਾ ਤੁਸੀਂ ਮੈਂ ਮੰਗਦਾ ਤਲਾਕ ਦੀ ਕਰਨਾ ਹੈ ਤਲਾਕਾਂ ਦੀ ਪਾਜੀ ਇਹਨਾਂ ਦਾ ਨਾ ਕੋਈ ਆਪਣਾ ਜਨਾਨੀ ਬੰਦੇ ਦਾ ਘਰੇਲੂ ਕਲੇਸ਼ ਹੀ ਸੀ ਉਮੜਾ ਰੋਡ 'ਵਿਚਾ ਇੱਥੇ ਐਡਵਾਂਸ ਬੁਕਿੰਗ ਤੇ ਆ ਤੇ ਉਹਦੇ ਨਾਲ ਲੜ ਪਈ ਤੇ ਲੜ ਕੇ ਤੇ ਉੱਤੇ ਚੜ ਗਈ ਕਹਿੰਦੀ ਮੈਂ ਛਾਲ ਮਾਰ ਕੇ ਮਰ ਜੇ ਨਾ ਮੁੜ ਕੇ ਫਿਰ ਜੀ ਬੜੀ ਮੁਸ਼ਕਲ ਦੇ ਨਾਲ ਸਮਝਾ ਸਮਝੂ ਕੇ ਇਹਨਾਂ ਨੂੰ ਉਤਾਰਿਆ ਥੱਲੇ ਐਂ ਕਿਹਾ ਵੀ ਜੋ ਵੀ ਗੱਲਬਾਤ ਆ ਬੈਠ ਕੇ ਕਰ ਤੇ ਉਧਰੋਂ ਤੁਹਾਡਾ ਵੀ ਬੜਾ ਯੋਗਦਾਰ ਆ ਜੀ ਤੁਸੀਂ ਵੀ ਕਿਹਾ ਤੇ ਆ ਗਈ ਥੱਲੇ ਤੇ ਹੁਣ ਬੈਠ ਕੇ ਤੇ ਮੁਲਾਜ਼ਮ ਆਏ ਥਾਣੇ ਤੋਂ ਉਹ ਕਰਾਉਂਦੇ ਸਮਝੋਤਾ ਬੜੀ ਮੁਸ਼ਕਿਲ ਦੇ ਨਾਲ ਮੁਸ਼ਕਲ ਨਾ ਲਾਇਆ ਜੀ ਸਮਝਾ ਕੇ ਕੁੜੀ ਨੂੰ ਵੀ ਆ ਜਾ ਥੱਲੇ ਤੇਰਾ ਸਮਝੋਤਾ ਕਰਾ ਦਿੰਨੇ ਆ ਉਹ ਹੁਣ ਬਹਿ ਕੇ ਜੀ ਕਰਨ ਦੇ ਕੰਪਰੋਮਾਈਜ਼ ਆਪਸ ਦੇ ਵਿੱਚ ਕਾਫੀ ਸਮਝੋਤੇ ਰਹੀ ਆ ਹਾਂਜੀ ਕਾਫੀ ਸਮਝੋਤੇ ਰਹੀ ਆ ਬਹੁਤ ਮੁਸ਼ਕਿਲ ਆਇਆ ਜੀ ਤੋ ਤੁਹਾਡੇ ਵਾਲਾ ਵੀ ਕਾਫੀ ਪਾੜੀ ਕੀਤੀ ਹਾਂਜੀ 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 ਜੀ ਬੜਾ ਪਹਿਲਾਂ ਤੇ ਡਰਨਾ ਕੋਈ ਜਾਂਦਾ ਹੀ ਨਹੀਂ ਵੀ ਵੇਖ ਕੇ ਕਿਤੇ ਡਰ ਕੇ ਨਾ ਛਾਲ ਮਾਰ ਦੇ ਮੁੜ ਕੇ ਮੈਂ ਕੱਢਿਆ ਦਿਲ ਮੈਂ ਕਿਹਾ ਵੇਖੀ ਹੈ ਕਿ ਜੋ ਹੋਏਗਾ ਜਾ ਕੇ ਤੇ ਬੜੀ ਮੁਸ਼ਕਿਲਾਂ ਲਵਾਇਆ ਇਹਨੂੰ ਮੰਨ ਗਈ ਫਿਰ ਜੀ ਉਸ ਨੂੰ ਤੇ ਹਾਂਜੀ ਮੈਂ ਰਾਤਾਂ ਨਹੀਂ ਰੱਖਣੇ ਕਰਾਂ ਜੀ ਅੱਜ ਭਾਜੀ ਮੈਨੂੰ ਐਸਐਚਓ ਸਾਡੇ ਨੇ ਕਿਹਾ ਵੀ ਉੱਥੇ ਜਾਓ ਹਰਜਿੰਦਰ ਸਿੰਘ ਜੀ ਬਸਟੈਂਡ ਜਾਓ ਉੱਥੇ ਕੋ ਲੇਡੀ ਕੋਠੇ ਤੇ ਚੜੀ ਅਸੀਂ ਦੇਦੀ ਨੂੰ ਆਣ ਕੇ ਕੋਠੇ ਤੋਂ ਤਾਰਿਆ ਇਹਨੂੰ ਪੁੱਛਿਆ ਵੀ ਕੀ ਗੱਲ ਹੋਈ ਆ ਉਸਨੇ ਕਿਹਾ ਮੈਂ ਆਪਣੀ ਘਰ ਦੀ ਨਾਲ ਤਲਾਕ ਚਾਹੁੰਦੀ ਆ ਮਤਲਬ ਪੁੱਛਿਆ ਅਸੀਂ ਵੀ ਕੀ ਗੱਲ ਕੀ ਆ ਕਹਿੰਦੀ ਮੈਨੂੰ ਕੋਈ ਖਰਚਾ ਨਹੀਂ ਦਿੰਦਾ ਮੈਨੂੰ ਲੈਣ ਨਹੀਂ ਕੋਈ ਦੇਣ ਨਹੀਂ ਨਾ ਮੈਨੂੰ ਰੱਖ ਲਾਇ ਕੋਈ ਇਹਨਾਂ ਨੇ ਦੋਵਾਂ ਨੇ ਲਵ ਮਰਜ ਕੀਤੀ ਇਹਨਾਂ ਦਾ ਨਾਂ ਇਹਨਾਂ ਨੇ ਘਰਦਿਆਂ ਨੂੰ ਆਪਣੇ ਨੂੰ ਪੁੱਛਿਆ ਕੁੜੀ ਦੇ ਨਾਂ ਮਾਂ ਪਿਓ ਨੂੰ ਪੁੱਛਿਆ ਤੇ ਨਾਲ ਲਵ ਮਰਜ ਕੀਤੀ ਤੇ ਇੱਥੇ ਆਣ ਕੇ ਲੱਗੀ ਮਰਨ ਜੇ ਅਸੀਂ ਨਾ ਪੜਦੇ ਤੇ ਸਾਇਦ ਇਹ ਲ ਹਾਂ ਉਹ ਸਰਕਾਰੀ ਰੋਡ ਵਿੱਚ ਹੈਗਾ ਮੁਲਾਜ਼ਮਾਂ ਜੀ ਤੇ ਉਹਨੂੰ ਵੀ ਆਣ ਕੇ ਉਹਦੇ ਪਰਸਪੁਰਸੋ ਦਾ ਖੋਇਆ ਆਣ ਕੇ ਜਿਹੜਾ ਹੈਂਡ ਬੈਗ ਹੁੰਦਾ ਉਹਦੇ ਕੱਪੜੇ ਪਾੜੇ ਆਣ ਕੇ ਨੇ ਕੁਝ ਕਰਤੀ ਹਾਂ ਪਰੇਸ਼ਾਨ ਬਹੁਤ ਕੀਤਾ ਇਹਨੂੰ ਫਿਰ ਅਹੀ ਮੌਕੇ ਤੇ ਆਏ ਆ ਸਾਡੇ ਨਾਲ ਡੀਰੀ ਕਸਟੋਮਰੀ ਐਸਐਸ ਲਈ ਆਈ ਹੈ ਉਹਨਾਂ ਨੇ ਫਿਰ ਆਣ ਕੇ ਆਈ ਉਹਨੂੰ ਉਤਾਰਿਆ ਪੁੱਤ ਪੁੱਤ ਫਿਰ ਉਹ ਮਕੇਰੀਆਂ ਭੇਜਦਾ ਉਹਦੀ ਮਾਮੀ ਨਾਲ ਹੀ ਗੱਲ ਕੀਤੀ ਹੈ ਮਾਮੀ ਆਦੀ ਹੌਲਦਾਰਾ ਕੁਲਜੀਤ ਕੌਰ ਜੀ ਉੱਥੇ ਲੱਗੇ ਨੇ ਮਕੇਰੀਆਂ ਥਾਣੇ ਉਹਦੇ ਨਾਲ ਮੈਂ ਗੱਲ ਕੀਤੀ ਉਹ ਕਹਿੰਦੀ ਵੀ ਇਹਨੂੰ ਬੱਸੇ ਭਾਲ ਦੋ ਤੇ ਮੈਂ ਇਹਨੂੰ ਸੰਭਾਲ ਲਵਾਂਗੇ ਆਪਣੇ